ਕੋਈ ਨਹੀਂ, ਦੇਖ ਲੈਣੇ, ਦੇਖ ਲੈਣੇ। ਮੈਂ ਤੁਹਾਨੂੰ ਦੱਸਾਂ, ਇੱਥੇ 56 ਅਧਿਆਪਕ ਅਪਰ ਪ੍ਰਾਇਮਰੀ 'ਚ ਆ ਤੇ 44 ਪ੍ਰਾਇਮਰੀ ਕਾਡਰ ਦੇ ਵਿੱਚ ਭਰਤੀ ਹੋ ਕੇ ਆ ਗਏ ਆ। 2000 ਆ ਰਹੀ ਹੈ ਭਰਤੀ ਪੀਟੀਆਈ ਦੀ। ਪਤਾ ਕੀ ਆ, ਹੌਲੀ ਹੌਲੀ ਹੁੰਦਾ ਹੁੰਦਾ, ਇੱਕ ਵਾਰੀ ਕੁਝ ਨਹੀਂ ਹੁੰਦਾ ਹੁੰਦਾ। ਜਿੱਥੇ ਲੋੜ ਪੈਂਦੀ ਹੈ, ਜਿੱਥੇ ਹੁਣ ਅਧਿਆਪਕ ਰਿਟਾਇਰ ਹੋ ਰਹੇ ਨੇ, ਅਧਿਆਪਕ ਰਿਟਾਇਰ ਹੋਏ ਨੇ, ਉਹ ਤੇ ਰਿਟਾਇਰਮੈਂਟ ਤੋਂ ਬਾਅਦ ਆਪਾਂ ਜਿੱਥੇ ਸਮੇਂ ਦੀ ਲੋੜ ਆ, ਉੱਥੇ ਪੀਟੀ ਵੀ ਭਰਤੀ ਕਰਾਂਗੇ। ਜੇ ਤੁਹਾਡੇ 'ਚ ਯੋਗਤਾ ਹੋਈ।
ਕਿਵੇਂ ਆ ਬਾਈ, ਤੁਸੀਂ ਕਿਵੇਂ ਆ? ਹਾਂਜੀ ਬਾਈ ਜੀ, ਕਿਵੇਂ?
ਆ ਬਾਈ ਜੀ, ਇੱਕ ਸਵਾਲ ਪੁੱਛਣਾ ਸੀ, ਆ ਜ਼ੀਰੋ ਲਿਖੀਆਂ ਸੀ ਪੋਸਟ ਤੇ, ਉਹਨਾਂ ਐ ਪੁੱਛਣਾ ਵੀ ਸਹੀ ਆ। ਇਹ ਪਹਿਲਾਂ 20 ਸਕੂਲਾਂ 'ਚ ਜਾਏ, ਦੁਆ 20 ਸਕੂਲਾਂ 'ਚ ਹੋਰ ਜਾਣਗੇ। ਉਹਦੇ ਵਿੱਚ ਇਹ ਦੱਸ ਦੇਣ। ਆਹ ਦੇਖੋ, ਮੈਨੂੰ ਪੋਸਟਰ ਵੀ ਨਹੀਂ ਦਿਖਾਉਣ ਦਿੰਦੇ, ਕੀ ਲਿਖਿਆ ਤੇ ਕੁਛ ਗਲਤ ਲਿਖਿਆ ਜੀ। ਮੈਂ ਕੁਛ ਕੀਤਾ ਆ, ਇਹਨਾਂ ਤੋਂ ਜ਼ੀਰੋ ਪੁੱਛੀ ਆ ਆ ਜ਼ੀਰੋ ਮੈਂ ਗਲਤ ਲਿਖਤੀਆਂ, ਇਹ ਪੁੱਛਣਾ ਸੀ, ਮੈਥੋਂ ਗਲਤ ਤਾਂ ਨਹੀਂ ਲਿਖੀਆਂ ਗਈਆਂ, ਇਹ ਸਹੀ ਨੇ ਜਾਂ ਗਲਤ?
ਤੁਸੀਂ ਪੀਟੀਆਈ ਹੋ?
ਪੀਟੀਆਈ ਦੇ ਡੀਪੀ ਦਾ ਬੀਪੀਐਡ ਕੀਤੀ ਹੋਈ ਹੈ ਜੀ। ਇਹਨਾਂ ਨੇ ਇੱਕ ਬੰਦਾ ਵੀ ਨਹੀਂ ਰੱਖਿਆ, ਇਹਨਾਂ ਨੇ ਸਾਡੀਆਂ ਪੋਸਟਿੰਗ ਖਤਮ ਕਰਤੀਆਂ। 2022 ਦੇ ਵਿੱਚ ਪੇਪਰ ਲੈਂਦੇ ਆ ਤੇ ਜਿਹੜਾ ਟੈਟ ਲੈਂਦੇ ਆ, ਕਹਿੰਦੇ ਟੈਟ ਲੈ ਕੇ ਆਓ। ਸਾਡਾ ਸ੍ਰੀ ਵਾਲੇ ਤੋਂ ਮੁੰਡਾ ਟੌਪਰ ਹੈ ਪੰਜਾਬ ਦਾ। 2022 ਦੇ ਵਿੱਚ ਫਿਜ਼ੀਕਲ ਐਜੂਕੇਸ਼ਨ ਦਾ ਉਹਨੇ ਪੇਪਰ ਦਿੱਤਾ 23 ਦੇ ਵਿੱਚ, ਉਹਨੂੰ 22 ਦੇ ਵਿੱਚ ਹੀ ਜੁਆਇਨਿੰਗ ਲੈਟਰ ਦਿੱਤਾ। ਬਾਅਦ ਦੇ ਵਿੱਚ ਜੁਆਇਨਿੰਗ ਲੈਟਰ ਦੇ ਕੇ ਕਹਿੰਦੇ ਟੈਟ ਦਾ ਸਰਟੀਫਿਕੇਟ ਲੈ ਕੇ ਆ। ਟੈਟ ਪਹਿਲੀ ਵਾਰ ਫਿਜ਼ੀਕਲ ਐਜੂਕੇਸ਼ਨ ਦਾ 2023 ਦੇ ਵਿੱਚ ਹੋਇਆ। ਉਹਦੇ ਕੋਲ 2022 ਦਾ ਜੁਆਇਨਿੰਗ ਲੈਟਰ ਆ। ਸਿਰੇ ਵਾਲਾ ਪਿੰਡ ਆ, ਘਰੇ ਬੈਠਾ ਵਿਚਾਰਾ। ਦੋ ਵਾਰੀ ਸੁਸਾਈਡ ਕਰਦਾ ਕਰਦਾ ਬਚਿਆ, ਪਰ ਲੋਕਾਂ ਨੇ ਬਚਾਇਆ। ਇੰਨਾ ਬੁਰਾ ਹਾਲ ਹੈ।
ਤੁਸੀਂ ਡਿਪਲੋਮਾ ਕੀਤਾ?
ਡਿਗਰੀ ਕੀਤੀ ਹੈ, ਗ੍ਰੈਜੂਏਸ਼ਨ ਔਰ ਮਾਸਟਰ ਡਿਗਰੀ ਵੀ ਕੀਤੀ ਹੋਈ ਹੈ।
ਡਿਗਰੀ ਕੀਤੀ ਆ। ਮਾਸਟਰ ਡਿਗਰੀ ਵੀ ਕੀਤੀ ਆ। ਕਿਹੜੇ ਸੰਨ ਚ ਕੀਤੀ ਆ ਤੁਸੀਂ?
2022 ਦੇ ਵਿੱਚ ਉਹ ਕੰਪਲੀਟ ਹੋਇਆ। ਬੀਪੀਐਡ 2020 ਦੇ ਵਿੱਚ ਕੰਪਲੀਟ ਹੋਈ ਹੈ। ਇਹਨਾਂ ਦੀਆਂ ਪੋਸਟਾਂ ਕਰਕੇ, ਖੇਡਾਂ ਦਾ ਕਰਕੇ ਮੈਂ ਬੀਪੀਐਡ ਸਟਾਰਟ ਕੀਤੀ 3 ਸਾਲਾਂ ਬਾਅਦ। ਪਰ ਇਹਨਾਂ ਨੇ ਇੰਨਾ ਬੁਰਾ ਹਾਲ ਹੋ ਕੀਤਾ ਨਾ ਫਿਜ਼ੀਕਲ ਐਜੂਕੇਸ਼ਨ ਦਾ, ਇੱਕ ਬੰਦਾ ਸਿੰਗਲ ਭਰਤੀ ਨਹੀਂ ਕੀਤਾ ਤੇ ਨਾ ਹੀ ਇਹ ਕੋਈ ਅੱਗੇ ਕੋਈ ਹਜੇ ਤੱਕ ਅਨਾਉਂਸ ਕੀਤਾ ਵੀ ਕਰ ਦਾਂਗੇ ਜਾਂ ਕਿੱਦਾਂ ਕਰ ਦਾਂਗੇ। ਜਿਹੜੀਆਂ ਕਿ ਉਹ ਕਹਿੰਦੇ ਆ ਨੋਟੀਫਿਕੇਸ਼ਨ ਨਵਾਂ ਹੀ ਬਦਲ ਦਿੰਦੇ ਆ। ਟੈਟ ਕਿੱਥੋਂ ਲਿਆ ਕੇ? 2022 ਦੇ ਵਿੱਚ ਡਿਗਰੀ ਕੀਤੀ ਆ, 20 ਦੇ ਵਿੱਚ,
ਬਾਈ ਜੀ, ਇਸੇ ਸਕੂਲ 'ਚ ਹੀ 6 ਆਇਆ ਟੀਚਰ।
ਇੱਕ ਦਿਖਾ ਦਿਓ ਬਾਈ ਜੀ। ਆ ਬਾਈ ਜੀ, ਆ ਬਾਈ ਜੀ ਆਏ ਨੇ, ਬਾਈ ਜੀ ਆਏ ਨੇ। ਆ ਜ਼ੀਰੋ ਗਲਤ ਕਰਦੇ। ਹਾਂਜੀ, ਉਹ ਬਾਈ ਜੀ ਨੂੰ ਇੱਥੇ ਸੱਦ ਲਓ ਸਾਡੇ ਸਕੂਲ ਵਾਲੇ।
ਕੋਈ ਨਹੀਂ, ਫਿਰ ਲੈਕਚਰ ਖਤਮ ਹੋਣ ਦੇ।
ਉਹ ਸਾਰੇ ਕਹਿੰਦੇ ਆ ਸਰ, ਸਾਰਾ ਦਾ ਸਾਰਾ ਇੱਕ ਚੀਜ਼, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ। ਇਹ ਬਾਈ ਜੀ ਕਹਿੰਦੇ ਲੈਕਚਰਰ ਆਏ ਆ, ਉਹ ਕਾਂਗਰਸ ਵੇਲੇ ਦੇ ਭਰਤੀ ਕੀਤੇ ਹੋਆ, ਇੱਥੇ ਲਿਆਓ
ਹੁਣ ਆਏ ਹੈਗੇ, ਹੁਣ ਆਏ ਆ, ਤੈਨੂੰ ਹੁਣੇ ਦਿਖਾਵਾਂਗੇ, ਇੱਥੇ ਹੀ ਦਿਖਾਵਾਂਗੇ।
ਬਾਈ ਜੀ, ਭਰਤੀ
ਐ ਜ਼ੀਰੋਆਂ ਲਿਖਣ ਨਾਲ ਕੁਝ ਨਹੀਂ ਹੁੰਦਾ।
ਆਹ ਦੇਖੋ ਜੀ, ਗਲਤ ਆਹ ਤੁਹਾਡੇ ਕੈਮਰੇ ਤੇ
ਤੂੰ ਵੀ ਕੈਮਰੇ ਮੂਹਰੇ ਬੋਲ ਰਿਹਾ, ਅਸੀਂ ਵੀ ਕੈਮਰੇ ਮੂਹਰੇ।
ਮੈਂ ਸੱਚ ਬੋਲ ਰਿਹਾ ਸੀ, ਤੁਸੀਂ ਝੂਠ ਬੋਲ ਰਹੇ ਹੋ।
ਲਿਖ ਕੇ ਝੂਠ ਇੱਥੇ ਤੈਨੂੰ
ਜਿਹੜੇ ਡੀਪੀ ਸਰ ਆ, ਉਹਨਾਂ ਨੂੰ ਸਾਰੇ ਡੀਪੀ ਸਰ ਨੂੰ
ਜਿਹੜੇ 6 ਲੈਕਚਰਰ ਇੱਥੇ ਐਮਐਲਏ ਸਾਹਿਬ ਕਹਿੰਦੇ ਆ ਵੀ ਆਏ ਆ, ਉਹ ਕਿਹੜੀ ਭਰਤੀ ਸੀਗੀ, ਕਿਹੜੇ ਸੰਨ ਚ ਜੁਆਇਨਿੰਗ ਹੋਈ, ਇਹ ਦੱਸ ਦਿਓ।
ਫਿਜ਼ੀਕਲ ਐਜੂਕੇਸ਼ਨ 2018 ਦੇ ਉਹਦੀ ਭਰਤੀ ਸੀਗੀ, ਕਾਂਗਰਸ ਸਰਕਾਰ ਦੀ ਭਰਤੀ ਹੈ। ਬੰਦਾ ਐਟ ਪ੍ਰੈਜ਼ੈਂਟ ਵੀ ਆ।
2023 ਤੋਂ ਬਾਅਦ ਚ ਇੱਥੇ ਆਏ ਹੈਗੇ।
ਇਹ ਸਕੂਲ ਚ ਕਿੰਨੇ ਟੀਚਰ ਘੱਟ ਆ?
2023 ਤੋਂ ਬਾਅਦ ਚ ਆਏ ਹੈਗੇ।
2023 ਤੋਂ ਬਾਅਦ ਇੱਥੇ ਜ਼ਰੂਰ ਆਏ ਆ, ਪਰ ਭਰਤੀ ਚੈੱਕ ਮੈਂ
ਯਾਰ ਤੂੰ ਵੀ ਐਂ ਕਹਿੰਦਾ 0 0 ਦੇਖੋ, ਅਸੀਂ ਵੀ ਕਹਿੰਦੇ ਚੈੱਕ
ਉਹ ਬਾਈ ਜੀ, ਉਹ ਆਏ ਹੋਇਆ 2023 ਚ ਇੱਥੇ ਆਏ ਆ, ਪਰ ਭਰਤੀ ਉਹ 2022 ਤੋਂ ਪਹਿਲਾਂ ਦੇ ਹੋਏ ਵੇ, 18 ਦੇ ਭਰਤੀ ਹੋਏ ਵੇ ਨੇ। ਉਹਨਾਂ ਦਾ ਮੈਂ ਅਕਾਊਂਟ ਚੈੱਕ ਕਰੋ, ਸੈਲਰੀ ਕਦੋਂ ਦੀ ਪੈਂਦੀ ਆ? 2022 ਤੋਂ ਬਾਅਦ ਪੈਂਦੀ ਆ।
ਪ੍ਰੋਗਰਾਮ ਤੋਂ ਬਾਅਦ ਚੈੱਕ ਕਰਾ ਦਿੰਦੇ।
ਬਾਈ ਜੀ, ਭਰਤੀ ਇੱਥੇ
ਜ਼ੀਰੋ ਦਿਖਾਉਣਾ ਕੁਝ ਨਹੀਂ।
ਬਾਈ, ਇਹ ਸ਼ਰੇਆਮ ਧੱਕਾ ਕਰਦੇ ਆ, ਆਹ ਦੇਖ ਲਓ ਸਾਨੂੰ।
ਕਿੰਨੇ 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 ਟੀਚਰ ਘੱਟ ਇੱਥੇ? ਇੱਥੇ ਟੀਚਰ ਪੂਰੇ ਆ?
ਟੀਚਰਾਂ ਦਾ ਬੁਰਾ ਹਾਲ ਆ, ਪ੍ਰਾਇਮਰੀ ਦੇ ਵਿੱਚ ਵੀ ਬੁਰਾ ਹਾਲ ਆ, ਇੱਥੇ ਵੀ ਬੁਰਾ ਹਾਲ ਆ। ਇੱਕ ਨਹੀਂ ਇੱਥੇ।
ਇੱਥੇ ਉਂਗਲ ਲਾ ਕੇ ਭੇਜੀ।
ਜਿਹੜੀ ਭਰਤੀ ਬਾਈ ਜੀ, ਜਿਹੜੀ ਭਰਤੀ ਹੋਈ ਆ, ਉਹ ਕਦੋਂ ਹੋਈ?
2023 ਤੋਂ ਬਾਅਦ ਚ ਹੋਈ ਹੈ ਜੀ, ਚੈੱਕ ਕਰ ਲਿਓ ਤੁਸੀਂ। ਇਹ ਵੀ ਕਹਿੰਦੇ ਨਾ ਚੈੱਕ ਕਰਨ ਨੂੰ, ਉਸ ਤੋਂ ਬਾਅਦ ਚ ਅਸੀਂ ਵੀ ਕਹਿੰਦੇ ਚੈੱਕ ਕਰ ਲਓ।
ਇਹ ਤਾਂ ਚੈੱਕ ਕਰਨ ਨੂੰ ਕਹਿੰਦੇ ਆ।
ਉਹ ਫੇਰ ਹੋਰ ਤੂੰ ਕਿਵੇਂ, ਤੂੰ ਕਿੱਥੋਂ ਚੈੱਕ
ਉਹ ਬਾਈ ਜੀ, ਤੁਹਾਡੇ ਸਾਹਮਣੇ ਡੀਪੀ ਸਰ ਖੜੇ ਆ, ਉਹਨਾਂ ਨੂੰ ਆਪ ਲਾ ਦਿਓ, ਉਹਨਾਂ ਨੂੰ ਕੈਮਰੇ ਅੱਗੇ ਕਰ ਦਿਓ। ਡੀਪੀ ਸਰ ਹੈਗੇ ਨੇ, ਉਹਨਾਂ ਨੂੰ ਇੱਥੇ ਇੱਕ ਮਿੰਟ ਲਈ ਲੈ ਕੇ ਆਓ, ਸਟੇਜ ਤੇ ਬੈਠੇ ਨੇ।
ਪ੍ਰੋਗਰਾਮ ਖਤਮ ਹੋ ਜਾਂਦਾ, ਉਸ ਤੋਂ ਬਾਅਦ ਚ ਤੈਨੂੰ ਕਰਵਾ ਦਿਆਂਗੇ।
ਠੀਕ ਆ, ਇਹ ਪ੍ਰੋਗਰਾਮ ਖਤਮ ਹੋਣ ਤੋਂ ਬਾਅਦ ਵੀ
ਤੇਰੇ ਇਕੱਲੇ ਵਾਸਤੇ ਪਹਿਲਾਂ ਸਾਰਾ ਕੋਈ ਪ੍ਰੋਗਰਾਮ ਬੰਦ ਕਰਕੇ
ਸੱਚ ਦਾ ਬਈ, ਸੱਚ ਵਾਸਤੇ ਤਾਂ ਕਰਨਾ ਪੈਂਦਾ।
ਤੈਨੂੰ ਕਹਿੰਦਾ ਸੱਚ ਵਾਸਤੇ ਹੀ ਸੱਚ ਹੀ ਦਿਖਾਵਾਂਗੇ।
ਬਾਈ ਜੀ, ਇੱਥੇ ਲਿਆਓ।
ਕੋਈ ਯੂਨੀਅਨ, ਕੋਈ ਪ੍ਰਧਾਨ ਦਾ ਹੋਊਗਾ ਕੁਛ।
ਆਇਆ ਬਈ ਭੇਜਿਆ ਵੀ ਤੈਨੂੰ ਵੀ ਜਾਣ ਕੇ ਖਰਾਬ ਕਰਨਾ, ਉਹ ਬਣਾਉ ਆ ਗਿਆ।
ਆ ਬਾਈ ਜੀ ਦੀ ਗੱਲ ਸੁਣੋ।
ਤੁਹਾਡਾ ਪਿੰਡ ਕਿਹੜਾ ਬਾਈ?
ਬਾਈ, ਪਿੰਡ ਇਹੀ ਸੀ।
ਅੱਛਾ, ਲੋਕਲ,
ਬਾਈ ਮੈਂ ਕੱਲਾ ਇੱਥੋਂ ਸਿੰਗਲ ਆ, ਬੀਪੀਐਡ ਦਾ ਕੀਤਾ ਵਾ।
ਹਾਂ।
ਫਿਜ਼ੀਕਲ ਐਜੂਕੇਸ਼ਨ ਮੈਂ ਕੱਲੀ ਆ ਤਾਂ ਮੈਂ ਕੱਲੀ ਆਉਂਗਾ ਮੈਂ।
ਪਰ ਸਟੇਜ ਤੇ
2 ਮਹੀਨੇ
ਸਟੇਜ ਤੇ ਜਿਹੜੀ ਇਹ ਗੱਲ, ਇੱਕ ਮਿੰਟ ਜੀ।
ਯੂਨੀਅਨ ਆਉਂਦੀ ਹੁੰਦੀ ਹੈਗੀ, ਯੂਨੀਅਨ ਆ ਕੇ ਆਪਦਾ ਮੰਗ ਪੱਤਰ ਦਿੰਦੀ ਹੈ ਵੀ ਸਾਡੀਆਂ ਬਾਈ ਯਾਰ
ਯੂਨੀਅਨ ਬਾਈ ਜੀ ਮੋਹਾਲੀ ਬੈਠੀ ਹੈ, ਸਾਹਿਬ 3 ਮਹੀਨੇ ਬੈਠੀ ਰਹੀ ਹੈ,
ਜਿਹੜੀ ਇੱਕ ਮਿੰਟ, ਇੱਕ ਮਿੰਟ, ਜਿਹੜੀ ਸਟੇਜ ਤੇ ਗੱਲ ਹੋਈ ਹੈ ਵੀ ਇਸੇ ਪਿੰਡ ਦੇ ਤਿੰਨ ਅਧਿਆਪਕਾਂ ਨੇ ਜੁਆਇਨ ਕੀਤੀ ਆ, ਉਹ ਕੀ ਗੱਲ ਹੈ? ਉਹ ਕਦੋਂ ਦੀ ਭਰਤੀ ਆ?
ਉਹ ਪਿਛਲੀ ਭਰਤੀ ਹੈ ਬਾਈ ਜੀ, ਉਹ ਧਿਆਨ ਚ ਨਹੀਂ ਮੇਰੇ ਫਿਜ਼ੀਕਲ ਦੀ ਮੈਂ ਸਪੈਸ਼ਲ ਜਿਹੜੀ ਉਹ ਸਰਕਾਰ ਫਿਜ਼ੀਕਲ ਦਾ ਮੈਨੂੰ ਕਲੀਅਰ ਹੈ, ਉਹ ਬਾਈ ਸਾਰੇ ਇੱਥੇ ਵੀ ਹੈਗੇ ਨੇ।
ਕਿਹੜੀ ਸਰਕਾਰ ਦੀ? ਬੋਲੀ ਜਾਂਦੇ ਪਾਗਲ ਆ, ਤੂੰ ਗੱਲਾਂ ਸਿਆਣਾ ਹੈਗਾ।
ਉਹ ਬਾਈ ਜੀ ਬਾਹਲੇ ਸਿਆਣੇ ਆ, ਲੋਕਾਂ ਨੂੰ ਲੁਕਾਉਣੇ ਆ।
ਬਾਕੀ ਬਾਕੀ ਮੇਰੀ ਗੱਲ ਬਾਈ ਜੀ, ਡਿਗਰੀ ਲੱਖ ਡਿਗਰੀ
ਬਾਈ ਜੀ, ਮੇਰੀ ਡਿਗਰੀ ਕੀਤੀ ਹੋਈ ਆ। ਕੀਤੀ ਆ, ਯੂਨੀਵਰਸਿਟੀ ਦਾ ਟੌਪਰ ਆ ਬਾਈ ਜੀ।
ਅਸੀਂ ਡਿਗਰੀ
ਬਾਈ ਜੀ, ਇਹ ਨਲਾਇਕ ਕਹਿੰਦੇ ਨਾ, ਯੂਨੀਵਰਸਿਟੀ ਵਿੱਚ ਮੈਰਿਟ ਲੈਟ ਆ, ਮੇਰਾ ਚੌਥਾ ਨੰਬਰ ਆ ਯੂਨੀਵਰਸਿਟੀ ਦੇ ਵਿੱਚ।
ਕਿਹੜੀ ਯੂਨੀਵਰਸਿਟੀ ਚ? ਕਿਹੜੀ?
ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਚੌਥਾ ਨੰਬਰ ਹੈ ਮੇਰਾ।
ਬਾਈ, ਜਿਹੜੇ ਟੀਚਰ ਬੋਲੇ ਆ, ਟੀਚਰਾਂ ਤੋਂ ਪੁੱਛ ਲੈ, ਐਮਐਲਏ ਸਾਹਿਬ ਨੇ ਕੋਈ ਗੱਲ ਨਹੀਂ ਕਹੀ।
ਇਹ ਬਾਈ ਝੂਠ ਤਫਾਨਾ ਨਿਰਾ।
ਐਮਐਲਏ ਸਾਹਿਬ ਨੇ ਕੋਈ
ਇੱਕ ਡੀਪੀ ਆ 2023 ਦੇ ਵਿੱਚ ਆਇਆ ਜ਼ਰੂਰ ਹੋਊਗਾ, ਪਰ ਉਹਦੀ ਜੁਆਇਨਿੰਗ ਦੇਖੋ, 2022 ਤੋਂ ਪਹਿਲਾਂ ਦੀ ਜੁਆਇਨਿੰਗ ਹੈ।
ਜਿਹੜੇ ਟੀਚਰਾਂ ਨੇ ਦੱਸਿਆ ਵੀ ਇੱਥੇ
ਇਹ 10 ਸਕੂਲਾਂ 'ਚ ਜਾਏ, 10 ਸਕੂਲਾਂ ਦੇ ਵਿੱਚ ਹੋਰ ਜਾਣਗੇ। ਕੋਈ ਵੀ ਫਿਜ਼ੀਕਲ ਐਜੂਕੇਸ਼ਨ ਦਾ ਟੀਚਰ ਇਹਨਾਂ ਨੂੰ
ਤੁਸੀਂ
ਬਾਈ ਜੀ, ਇੱਥੇ ਮਾਈਕ ਤੇ ਲੈ ਕੇ ਆਓ, ਸਪੀਕਰ ਕੈਮਰੇ ਸਾਹਮਣੇ। ਬਾਈ ਜੀ, ਹੱਥ ਜੋੜ ਕੇ ਬੇਨਤੀ ਹੈ, ਇੱਥੇ ਟੀਚਰ ਮੂਹਰੇ ਕਰ ਦਿਓ, ਫਿਜ਼ੀਕਲ ਐਜੂਕੇਸ਼ਨ ਦਾ ਇੱਥੇ ਲਿਆਓ।
ਖਤਮ ਹੋ ਜਾਂਦਾ ਕਹਿੰਦਾ ਵੀ ਅਸੀਂ 2023 ਚ ਫੇਰ ਕੀ ਆ।
ਮੈਂ ਤੇ ਗੱਲ ਪੜਾ ਦੂੰ ਬਾਈ ਜੀ, ਆਪ ਆ ਜਾ ਕੇ ਮੈਂ ਤੁਹਾਡੇ ਕੈਮਰੇ ਸਾਹਮਣੇ ਮੈਂ ਗੱਲ ਪੜਾ ਦੂੰ, ਤਾਂ ਇਹ ਹੁਣੇ ਲਿਆਓ ਇੱਥੇ ਹੀ।
ਉਹ ਲੈ ਆਵਾਂਗੇ, ਲੈ ਆਵਾਂਗੇ।
ਡਿਗਰੀਆਂ ਮੈਂ ਇੱਥੇ ਅੱਗ ਲਾ ਦੂੰ ਅੱਜ ਹੀ।
ਕੈਮਰੇ ਸਾਹਮਣੇ ਇਹੋ ਜਿਹੀ ਗੱਲ ਕਰੀਦੀ ਨਹੀਂ ਹੁੰਦੀ ਵੀ ਗੱਲ ਬਣਾਉਣ ਵਾਲੀ ਤਾਂ
ਬਾਈ ਜੀ, ਮੈਂ ਬਾਈ ਜੀ, ਮੈਂ ਡਿਗਰੀਆਂ ਨੂੰ ਅੱਗ ਲਾ ਦੂੰ, ਇਹਨੂੰ ਮੈਂ ਪਾੜ ਦੂੰ ਬਾਈ ਜੀ, ਡਿਗਰੀਆਂ ਨੂੰ ਇੱਥੇ ਅੱਗ ਲਾ ਦੂੰ। ਆਉਣੇ ਹੁਣੇ ਕਰ ਦਿਓ। ਉਹ ਮੇਰੇ ਨਾਲ ਹੀ ਪੜ੍ਹੇ ਆ ਬਾਈ ਜੀ, ਮੇਰੇ ਨਾਲ ਪ੍ਰਾਈਵੇਟ ਸਕੂਲ ਦੇ ਵਿੱਚ ਜੌਬ ਕਰਦੇ ਰਹੇ, ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ। ਇਹ ਦੂਰ ਕਰਿਆੜਾ ਸਕੂਲ ਦੇ ਵਿੱਚ ਸਾਰੇ ਟੀਚਰ ਪੜ੍ਹਾਉਂਦੇ ਰਹੇ ਆ, ਜਿਨ੍ਹਾਂ ਦੀ ਗੱਲਾਂ ਕਰਦੇ ਵੀ ਇੱਥੇ ਆਏ 2023 ਦੇ ਵਿੱਚ। ਸਾਨੂੰ ਨਹੀਂ ਪਤਾ ਕਦੋਂ ਭਰਤੀ ਹੋਇਆ, ਕਦੋਂ ਪੇਪਰ ਦਿੱਤਾ ਉਹਨਾਂ ਨੇ।
2018 ਦੇ ਵਿੱਚ ਪੇਪਰ ਦਿੱਤਾ ਹੋਇਆ ਉਹਨਾਂ ਦਾ। ਉਦੋਂ ਮੇਰੀ ਡਿਗਰੀ ਨਹੀਂ ਸੀ। ਮੈਂ 2018 ਦੇ ਵਿੱਚ ਬੀਪੀਐਡ ਸਟਾਰਟ ਕੀਤੀ ਹੈ, ਮੈਂ 20 ਦੇ ਵਿੱਚ ਕੰਪਲੀਟ ਕਰਕੇ ਆਇਆ।
ਕੈਮਰੇ ਸਾਹਮਣੇ ਪੈਸੇ ਲੈ ਕੇ ਬੋਲਣ ਦਾ ਕੋਈ ਫਾਇਦਾ ਨਹੀਂ।
ਆ ਬਾਈ ਜੀ, ਮੇਰੇ ਅਕਾਊਂਟ ਚੈੱਕ ਕਰਾ ਦਿਓ ਬਾਈ ਜੀ ਨੂੰ।
ਲੋੜ ਅਕਾਊਂਟ ਚੈੱਕ, ਕਰੋ, ਚੈੱਕ ਕਰੋ, ਚੈੱਕ।
ਅਕਾਊਂਟ ਚੈੱਕ ਕਰਾ ਦਿਓ। ਦੇਖੋ, ਲਾਭ ਆਉਂਦੇ ਆ।
ਤੁਸੀਂ ਬਾਈ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਹੋ?
ਆਮ ਆਦਮੀ ਅਹੁਦੇਦਾਰ ਨੇ ਜੀ ਬਾਈ ਜੀ। ਪੈਸਿਆਂ ਦੀ ਗੱਲ ਕਰਦੇ ਆ, ਮੇਰੇ ਅਕਾਊਂਟ ਚੈੱਕ ਕਰਾ ਦਿਓ ਕਿੱਥੇ ਪਾਏ ਆ।
ਕੋਈ ਭਰਤੀ ਦੀ ਗੱਲ
ਪੈਸੇ ਲੈ ਕੇ ਤੁਸੀਂ ਪੈਸੇ ਲੈ ਕੇ ਆਏ ਹੋ ਤੁਹਾਨੂੰ?
ਨਹੀਂ ਬਾਈ ਜੀ, ਇਹ ਕੋਈ ਪ੍ਰੂਫ ਕਰ ਦੇਣਾ ਕੋਈ, ਮੇਰੇ ਅਕਾਊਂਟ ਚੈੱਕ ਕਰਾ
ਤੁਹਾਡਾ ਨਾਮ ਕੀ ਆ? ਨਾਮ ਕੀ ਆ ਤੁਹਾਡਾ?
ਤੇਰਾ ਕੀ ਕੀ ਪ੍ਰੂਫ ਕਰੀ?
ਨਾਮ ਕੀ ਆ ਤੁਹਾਡਾ?
ਹਰੇਕ ਗੱਲ ਤਾਂ ਤੈਨੂੰ
ਪ੍ਰਿਤਪਾਲ ਸਿੰਘ ਹੈ ਜੀ।
ਹਾਂਜੀ।
ਤੇਰੇ ਵਾਸਤੇ ਵਿਹਲੇ ਥੋੜ੍ਹੀ
ਪ੍ਰਿਤਪਾਲ ਸਿੰਘ ਹੈ ਜੀ।
ਪ੍ਰਿਤਪਾਲ ਸਿੰਘ, ਸੇਲਬਰਾ ਦੇ ਰਹਿਣ।
ਸੇਲਬਰਾ ਦੇ ਇੱਥੇ ਨਹੀਂ ਹੈ ਬਾਈ ਜੀ।
ਪੰਜਾਬੀ ਯੂਨੀਵਰਸਿਟੀ ਤੁਸੀਂ?
ਪੰਜਾਬੀ ਯੂਨੀਵਰਸਿਟੀ ਦੇ ਵਿੱਚ ਐਮਪੀਐਡ ਦੇ ਵਿੱਚ ਉਹ ਐਗਜ਼ਾਮ ਹੁੰਦਾ, ਉਹਦੇ ਵਿੱਚ ਮੇਰੀ ਫੋਰਥ ਪੋਜੀਸ਼ਨ ਆ। ਮੇਰਾ
ਕੀਤੀ ਵੀ ਆ, ਸਾਰਾ ਕੁਝ ਕੀਤਾ ਵਾ, ਹੋਰ ਕੋਈ ਹੈ ਹੀ ਨਹੀਂ ਸੇਲਬਰਾ ਚ।
ਬਕਾਇਦਾ ਪ੍ਰੂਫ ਪਿਆ।
ਹਾਂ।